ਸਰ, ਇੱਥੇ ਅੱਜ ਤੁਸੀਂ ਪਹੁੰਚੇ ਦੇ SHO ਸਾਹਿਬ, ਕੀ ਵਾਰਦਾਤ ਹੋਈ ਜੀ ਇੱਥੇ?
ਇੱਥੇ ਅੱਜ ਇੱਕ ਮੌਕੇ ਤੇ ਆਏ ਆ ਜੀ। ਇੱਥੇ ਸਾਨੂੰ ਮੈਸੇਜ ਆਇਆ ਸੀ ਵੀ ਇੱਥੇ ਕਿਸੇ ਦਾ ਜਿਹੜਾ ਵਾ ਮਰਡਰ ਹੋ ਗਿਆ ਵਾ। ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਬੰਦਾ ਇੱਕ ਜਿਹੜਾ ਵਾ ਕਿਰਚ ਵੱਜੀ ਸੀ ਉਹਦੇ ਤੇ ਉਹ ਮ੍ਰਿਤਕ ਪਿਆ ਸੀਗਾ। ਠੀਕ ਆ, ਇੱਥੇ ਮੌਕੇ ਤੇ ਪਹੁੰਚ ਕੇ ਹੁਣ ਜਿਹੜੀ ਆ ਤਸਦੀਕ ਕਰ ਰਹੇ ਆ, ਜੋ ਵੀ ਹਾਲਾਤ ਪਾਏ ਗਏ ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਪਰਿਵਾਰ ਵੱਲੋਂ ਤੇ ਇੱਕ ਤੱਕ ਨਾਂ ਲਿਆ ਜਾ ਰਿਹਾ ਵੀ ਸਾਨੂੰ ਇਹਨੇ ਧਮਕੀਆਂ ਦਿੱਤੀਆਂ ਸੀਗੀਆਂ।
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਇਹ ਤਫਤੀਸ਼ ਕਰ ਰਹੇ ਆ। ਤਫਤੀਸ਼ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹਾਂਜੀ ਅੰਕਲ ਜੀ, ਕੀ ਗੱਲਬਾਤ ਹੋਈ? ਕੀ ਨਾਂ ਤੁਹਾਡਾ ਜੀ?
ਸਤਨਾਮ ਸਿੰਘ ਸਾਹ ਜੀ, ਕੋਈ ਘੜਕਾ ਜੀ।
ਕਿਹੜਾ ਪਿੰਡ ਜੀ? ਕੀ ਗੱਲਬਾਤ ਹੋਈ ਅੱਜ?
ਸਰ, ਸਾਨੂੰ ਤੇ ਇਸ ਤਰ੍ਹਾਂ ਫੋਨ ਕਿਸੇ ਨੇ ਕੀਤਾ ਵੀ ਘੜਕੇ ਦਾ ਮੁੰਡਾ ਆਹ ਗੱਲਬਾਤ ਹੋ ਗਈ ਆ ਤੇ ਉੱਥੇ ਇੰਸੀਡੈਂਟ ਹੋ ਗਿਆ, ਕੀ ਗੱਲ ਹੋਈ ਆ।
ਹਾਂ।
ਅਸੀਂ ਜਦੋਂ ਆਏ ਤੇ ਇਹਦੇ ਵੇਖਿਆ ਤੇ ਦਿਲ ਦੇ ਵਿੱਚ ਛੁਰੀਆਂ ਵੱਜੀਆਂ।
ਕੀ ਨਾਂ ਜਿਹਦੇ ਛੁਰੀਆਂ ਵੱਜੀਆਂ?
ਤੇ ਮੰਗਾ ਮੰਗਾ ਦੇ ਸਿੱਧੇ ਨਾਂ ਦਾ ਪਤਾ ਨਹੀਂ ਜੀ। ਰੋਡਵੇਜ ਦੇ ਵਿੱਚ ਡਰਾਈਵਰੀ ਕਰਦਾ ਇਹ, ਪੰਜਾਬ ਰੋਡਵੇਜ ਜੀ।
ਹਾਂ।
ਉੱਥੇ ਬੱਸ ਲਾ ਕੇ ਫਿਰ ਸਿੱਧਾ ਕਿਤੇ ਇਹਨੂੰ ਆਉਣ ਡਿਆ ਤੇ ਇੱਥੇ ਆਣ ਕੇ ਆਹ ਕੰਮ ਹੋ ਗਿਆ।
ਕੀ ਕੰਮ ਹੋਇਆ?
ਇਹੋ ਕਰਜ਼ਾਂ ਵੱਜੀਆਂ ਤੇ ਇਹਦੀ ਮੌਕੇ ਤੇ ਹੀ ਮੌਤ ਹੋਈ ਆ ਜੀ।
ਕਿਹੜੀ ਜਗ੍ਹਾ ਜੇ?
ਆਹ ਕੋਟ ਆ ਪਿੰਡ ਪੈਂਦਾ ਜੀ।
ਤੇ ਕੀ ਕੀ ਲੱਗਦਾ ਤੁਹਾਨੂੰ?
ਸਾਨੂੰ ਇਹੋ ਲੱਗਦਾ ਵੀ ਸਾਨੂੰ ਪਹਿਲੋਂ ਇਹ ਸਾਡੇ ਤੇ ਇਹਦੇ ਭਰਾ ਦੇ ਤੇ ਮੇਰੇ ਤੇ ਇਹਨਾਂ ਕਪੂਰਥਲੇ ਜ਼ਿਲ੍ਹੇ ਦੇ ਨਜਾਇਜ਼ ਪਰਚਾ ਕਰਾਤਾ ਜੀ। ਇਹ ਤੇ ਉਹ 302 ਦਾ ਰਾਜੀਨਾਮਾ ਕਰ ਲਓ। ਜੋ ਇਹਦੇ ਡੈਡੀ ਅੱਜ ਤੋਂ 4-5 ਸਾਲ ਪਹਿਲੋਂ ਘੜਕੇ ਵਾਲੀ ਪੰਚਾਇਤ ਮਨਦੀਪ ਸਿੰਘ ਨੇ ਇਹਦੀ ਮੌਤ ਕਰਤੀ ਸੀ ਇਹਦੇ ਡੈਡੀ ਦੀ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਉਹ ਜਿਹੜੇ ਕਾਤਲ ਨੰਗੇ ਹੋਣੇ ਚਾਹੀਦੇ ਆ। ਤੇ ਮਨਦੀਪ ਨੇ ਜਦੋਂ ਇਹਦਾ ਪਿਓ ਮਾਰਿਆ ਤੇ ਇਹਨਾਂ ਮੁੜ ਕੇ ਸਾਨੂੰ ਆਖਿਆ ਜੇ ਨਹੀਂ ਰਾਜੀਨਾਮਾ ਕਰਨਾ ਤੇ ਅਸੀਂ ਤੁਹਾਡਾ ਫੇਰ ਬੰਦਾ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ?
ਸਾਨੂੰ ਕੀ ਸ਼ੱਕ, ਸਾਨੂੰ ਉਹਨਾਂ ਦੇ, ਹੋਰ ਸਾਡਾ ਕਿਸੇ ਨਾਲ ਵੈਰ ਨਹੀਂ, ਦੁੱਖ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂਜੀ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ, ਪਿੰਡ ਘੜਕਾ, ਤਹਿਸੀਲ ਤੇ ਜ਼ਿਲ੍ਹਾ ਤਰਨ ਤਾਰਨ।
ਤੇ ਜਿਹਦੀ ਡੈਥ ਹੋਈ ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ ਮੇਰੇ ਤੋਂ ਵੱਡਾ ਗੁਰਮੀਤ ਸਿੰਘ।
ਕੀ ਕੰਮ ਕਰਦਾ ਸੀ?
ਇਹ ਡਰਾਈਵਰੀ ਕਰਦਾ ਸੀ, ਇਹ ਪ੍ਰਾਈਵੇਟ ਲੱਗਾ ਸੀ ਇੱਥੇ ਤਰਨ ਤਾਰਨ ਡਿਪੂ 'ਚ ਤੇ ਉਧਰ ਨੂੰ ਚੱਲਦਾ ਹਿਮਾਚਲ ਨੂੰ।
ਅੱਛਾ, ਤੇ ਕਿੱਦਾਂ ਇਹ ਪਤਾ ਲੱਗਾ ਕਿ ਕਤਲ ਦੀ ਵਜ੍ਹਾ ਕੀ?
ਵਜ੍ਹਾ ਸਾਡੇ ਨੇ ਪਹਿਲਾਂ ਡੈਡੀ ਦਾ ਕਤਲ ਹੋਇਆ 19 ਚ, ਪੰਚਾਇਤ ਤੇ ਪਰਚਾ ਸੀ ਤੇ ਉਹ ਸਾਡੇ ਤੇ ਕਾਫੀ ਦਬਾਅ ਬਣਾਉਂਦੇ ਸੀ ਵੀ ਰਾਜੀਨਾਮਾ ਕਰ ਲਓ। ਇਹ ਉਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਉੱਧਰ। ਹੁਣ ਥੋੜ੍ਹੇ ਪਹਿਲਾਂ 6 ਕੁ ਮਹੀਨੇ ਵੀ ਰਾਜੀਨਾਮਾ ਕਰ ਲਓ ਤੇ ਉਹ ਵੀ ਅਸੀਂ ਕੀਤਾ ਨਹੀਂ, ਵੀ ਪਰਚਾ ਝੂਠਾ ਕਰਾਇਆ ਸਾਡੇ ਤੇ। ਬਾਅਦ 'ਚ ਇੱਥੇ ਇਨਕੁਆਇਰੀ ਚੱਲਦੀ ਉਹ ਸਰਪੰਚ ਮਨਦੀਪ ਸਿੰਘ ਦੇ ਖਿਲਾਫ ਮੇਰੇ ਵੱਲੋਂ।
ਉੱਥੇ ਵੀ ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਉਹਨਾਂ ਨੇ ਨਜਾਇਜ਼ ਪੈਸੇ ਖਾਧੇ ਪਿੰਡ ਦੇ ਨਰੇਗਾ ਦੇ।
ਕੀ ਮੰਗ ਕਰਦੇ ਜੀ ਹੁਣ?
ਇਨਸਾਫ ਦੀ ਮੰਗ ਕਰਦੇ ਆ ਵੀ ਸਖਤ ਤੋਂ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਤੇ ਜਾਂਚ ਪੂਰੀ ਮੁਕੰਮਲ ਕਰਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਅੱਜ?
ਅਸੀਂ ਤਰਨ ਤਾਰਨ ਤੋਂ ਆਉਣ ਡਏ ਹਾਂ ਜੀ, ਤੇ ਇੱਥੇ ਅਸੀਂ ਵੇਖਿਆ ਇੱਕ ਮੋਟਰਸਾਈਕਲ ਡਿੱਗਾ ਤੇ ਬਾਬੇ ਭੰਡਾਰੀ ਦੀ ਜਗ੍ਹਾ ਲਾਗੇ, ਤੇ ਅਸੀਂ ਰੋਕ ਕੇ ਵੇਖਿਆ ਤੇ ਲਾਗੇ ਇੱਕ ਬੰਦਾ ਪਿਆ ਵਾ। ਅਸੀਂ ਤਾਂ ਕਿਹਾ ਵੀ ਵੈਸੇ ਚਲੋ ਕਿਤੇ ਡਿੱਗ ਪਿਆ ਹੋਊਗਾ, ਤੇ ਉਹ ਉਦੋਂ ਮਤਲਬ ਵੀ ਉਹਦੀ ਜਿਸ ਤਰ੍ਹਾਂ ਦੰਦਲ ਪਈ ਸੀਗੀ ਤੇ ਸਾਹ ਬੜੇ ਔਖੇ ਔਖੇ ਆਉਣ ਡਏ ਸੀਗੇ। ਅਸੀਂ ਆਪਣੀ ਗੱਡੀ 'ਚੋਂ ਪਾਣੀ ਪੂਣੀ ਕੱਢਿਆ, ਪਾਇਆ, ਉਹਦੀ ਦੰਦਲ ਉਹਦੀ ਤੋੜੀ। ਉਹ ਮੁੜ ਕੇ ਸਾਡੇ ਹੱਥਾਂ ਦੇ ਵਿੱਚ ਹੀ ਦਮ ਤੋੜ ਗਿਆ। ਲਾਗੇ ਅਸੀਂ ਗੁਰਦੁਆਰੇ ਵਾਲੇ ਸਿੰਘ ਸੀ, ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਵੀ ਆਏ ਬਾਹਰ। ਮੁੜ ਕੇ ਫਿਰ ਅਸੀਂ ਉਹਦਾ ਮੋਬਾਇਲ ਕੱਢ ਕੇ ਵੀ ਸ਼ਾਇਦ ਇਹਦੇ ਆਪਣਾ ਕਰੀਏ ਪਰਿਵਾਰ ਨੂੰ ਟੈਲੀਫੋਨ, ਉਹਨੂੰ ਲੋਕ ਲੱਗਾ ਸੀਗਾ। ਫਿਰ ਮਗਰੋਂ ਉਹਦਾ ਆਇਡੈਂਟੀ ਕਾਰਡ ਮਿਲ ਪਿਆ, ਆਪਣਾ ਆਧਾਰ ਕਾਰਡ ਮਿਲ ਗਿਆ, ਉਹ ਤੋਂ ਪਤਾ ਲੱਗਾ। ਫਿਰ ਅਸੀਂ ਐਂਬੂਲੈਂਸ ਨੂੰ ਟੈਲੀਫੋਨ ਕੀਤਾ, ਥਾਣੇ ਟੈਲੀਫੋਨ ਕੀਤਾ, ਸਾਰਿਆਂ ਨੂੰ ਕੀਤਾ, ਤੇ ਉਹਨਾਂ ਚਿਰ ਨੂੰ ਫਿਰ ਉਹਦੇ ਪਰਿਵਾਰਕ ਮੈਂਬਰਾਂ ਦਾ ਪਤਾ ਲੱਗ ਗਿਆ, ਆ ਗਏ। ਉਹਨਾਂ ਚਿਰ ਨੂੰ ਉਹਦੀ ਜਿਹੜੀ ਆ ਡੈਥ ਹੋ ਚੁੱਕੀ।
ਡੈਥ ਹੋ ਗਈ।